ਮਾਨਜੋਗ ਸਾਥੀਓ ਮਾਨਜੋਗ ਪੰਜਾਬ ਸਮਾਜ પાર્ટી ਪੰਜਾਬ ਦੇ ਪ੍ਰਧਾਨ ਡਾਕਟਰ ਅਫਾਕ ਸਿੰਘ ਈਮਪਰੀਲ ਦੇ حوالے ਤੋਂ ਪਤਾ ਲੱਗਾ ਕਿ ਪ੍ਰੋਸਟੇਜ ਆਫ ਸੂਤਰਾਂ ਤੋਂ ਉਹਨਾਂ ਨੂੰ ਪਤਾ ਲੱਗਾ ਕਿ ਜਿਹੜੇ ਦੋਸ਼ੀ ਆ ਜਿਨ੍ਹਾਂ ਨੇ ਪਿੱਛੇ 4-5 ਦਿਨ ਪਹਿਲਾਂ ਇੱਥੇ ਸ਼ਰਾਰਤ ਕੀਤੀ ਸੀ ਬਾਬਾ ਸਾਹਿਬ ਡਾਕਟਰ ਅੰਬੈਡਕਰ ਦੇ ਸਟੈਚੂ ਨਾਲ ਪੁਲਿਸ ਨੇ ਉਹ ਫੜ ਲਿਆ ਪਰ ਹਲੇ ਤੱਕ ਪੁਲਿਸ ਉਹਨੂੰ ਜਨਤਕ ਨਹੀਂ ਕਰ ਰਹੀ ਔਰ ਜਦ ਤੱਕ ਪੁਲਿਸ ਜਨਤਕ ਨਹੀਂ ਕਰ ਰਹੀ ਜੱਦ ਤੱਕ ਆਪਣਾ ਜਿਹੜਾ ਰੋਸ ਮਾਰਚ ਰੋਸ ਧਰਨਾ ਉਹ ਇੱਥੇ جاری ਆ ਮੈਂ ਸਮੁੱਚੇ ਆਪਣੇ ਵਰਕਰਾਂ ਨੂੰ ਬੇਨਤੀ ਕਰਨਾ ਵਾਦਿਓ ਸਮਾਜ ਫਰਦਿਆਂ ਨੂੰ ਕਿ ਇੱਥੇ ਜਲਦੀ ਤੋਂ ਜਲਦੀ ਇਸ ਰੋਸ ਧਰਨਾ ਵਾਲੇ ਜਾਰੀ ਆ ਇੱਥੇ ਪਹੁੰਚੋ ਜਦ ਤੱਕ ਲੋਕ ਜਨਤਾ ਕਹ ਨਹੀਂ ਕਰਦੀ ਹੋਂ ਤੱਕ ਛੱਡਾ ਤਨਾ جاری ਆ ਔਰ ਅਗਲੀ ਜੋ ਵੀ ਰਾਣਿਤਿਕ ਪਾਰਟੀ ਲੀਡਰਸ਼ਿਪ ਫੈਸਲੇ ਕਰੇ ਆਪਾਂ ਉਹ ਇੰਪਲੀਮੈਂਟ ਕਰਨਾ ਸਾਰਿਆਂ ਨੂੰ ਬੇਨਤੀ ਹੈ ਕਿ ਇੱਥੇ ਪਹੁੰਚੋ ਔਰ 14 ਅਪ੍ਰੈਲ ਨੂੰ ਇੱਥੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਜਨਮ ਦਿਨ ਨੂੰ ਸਮਰਪਿਤ ਪੰਜਾਬ ਸੰਭਾਰੋ ਮਹਿਮ ਜਰੀ ਚੱਲ ਰਿਹਾ ਹੈ ਆ ਵੱਡਾ ਇਕੱਠ ਉਹਦੇ ਲਈ ਵੀ ਆ ਪੀ ਰਿਹਾ ਕਿ ਆਪਣੇ ਆਪਣੇ ਪਿੰਡਾਂ ਤੋਂ ਸੈਂਕੜੇ ਸਾਥੀਆਂ ਸਵੇਤ ਗੱਡੀਆਂ ਭਰ-ਭਰ ਕੇ ਆਕਾਵਾ ਪੈਣਾ ਨੂੰ ਬਜ਼ੁਰਗਾਂ ਨੂੰ ਨੌਜਵਾਨਾਂ ਨੂੰ ਨਾਲ ਲੈ ਕੇ ਆਪਾਂ ਇੱਥੇ ਪਹੁੰਚਣਾ ਔਰ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਇੱਥੇ ਪਹੁੰਚ ਰਹੇ ਹੈ ਲਗਾਤਾਰ ਬਾਰ-ਬਾਰ ਆਪਣੇ ਆਪਣੇ ਪਿੰਡਾਲੀਆਂ ਹਾਜ਼ਰੀਆਂ ਵੀ ਦੇ ਰਹੇ ਆ ਔਰ ਜਿਹੜੇ ਸਾਥੀ ਹਲੇ ਨਹੀਂ ਪਹੁੰਚੇ ਉਹਨਾਂ ਨੂੰ ਵੀ ਬੇਨਤੀ ਆ ਕਿ ਜਲਦੀ ਤੋਂ ਜਲਦੀ ਪਹੁੰਚੋ ਜੈ ਭੀਮ ਜਾਪਾ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ